ਮੇਰਾ ਨਾਮ ਮਨਿੰਦਰ ਸਿੰਘ ਆ ਤੇ ਚੱਕ ਬਾਲਾ ਪੈਂਡਿਆ ਮੇਰਾ ਕੀ ਗੱਲ ਹੋਈ ਏ ਸਾਰੀ ਪਤਾ ਨਹੀਂ ਮੈਂ ਤੇ ਜੇ ਹੁਣੇ 10 15 ਮਿੰਟ ਹੋਏ ਦੋਹਾ ਘਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇਦਾਂ ਸੀਰੀਅਸ ਆ ਤੁਸੀਂ ਛੇਤੀ ਆ ਜਾਓ ਤੇ ਮੈਨੂੰ ਤੇ ਹੁਣ ਆਇਆ ਇਹਨਾਂ ਦੱਸਿਆ ਵੀ ਉਹ ਕਿਦਾਂ ਕਿਦਾਂ ਕੀ ਲੱਗਾ ਕੀਦਾਂ ਹੋਈ ਏ ਇਹ ਦੇਖਿਆ ਤੁਸੀਂ ਅਜੇ ਤੱਕ ਆ ਵੇਖਿਆ ਨਹੀਂ ਦੱਸ ਦੇ ਕਹਿੰਦੇ ਉਹ ਉਹਨਾਂ ਸਾਹ ਦੇ ਕੇ ਮਾਰੀ ਕਹਿੰਦੇ ਕੀ ਮੰਗ ਕਰਦੇ ਹੋ ਮੰਗਿਆ ਹੋ ਇਨਸਾਫ ਦੀ ਨਾ ਨਾ ਲਖਵਿੰਦਰ ਕੌਰ ਤੇ ਜਿਹਦੀ ਡੈਥ ਹੋਈ ਲੜਕੀ ਦਾ ਗਿਨਾਜ਼ ਉਹਦਾ ਨਾਮ ਰਮਨਦੀਪ ਕੌਰ ਕੀ ਲੱਗਦੀ ਤੁਹਾਡੀ ਪਨੇਵੀ ਜੇ ਅੱਛਾ ਕੀ ਗੱਲ ਹੋਈ ਸਰ ਗੱਲ ਤਾਂ ਤੁਹਾਨੂੰ ਇਹਨਾਂ ਦੱਸੀ ਜੇ ਪਰ ਉਹਨਾਂ ਨੇ ਇਹ ਗੱਲ ਹੈ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਦੀ ਮਾਂ ਘਰ ਇਕੱਲੀ ਆ ਵਿਚਾਰੀ ਇੱਕ ਔਰਤ ਇਸ ਤਰ੍ਹਾਂ ਦੀ ਵੀ ਜਿਹਦੇ ਸਿਰ ਤੇ ਸਾਈਂ ਵੀ ਨਹੀਂ ਤੋ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਤੇਰੀ ਤੇ ਦੀ ਆ ਹਾਲਤ ਹੋ ਗਈ ਬਾਹਰੋਂ ਜਿਨ੍ਹਾਂ ਨੇ ਸੁਣਿਆ ਵੇਖਿਆ ਉਹਨਾਂ ਨੇ ਉਹਨੂੰ ਮਤਲਬ ਦੱਸਿਆ ਵਾ ਵੀ ਤੁਹਾਡੇ ਨਾਲ ਹਾਲਤ ਨੂੰ ਹੋ ਜਰ ਗਈ ਹੈ ਕੀ ਗੱਲ ਹੋਈ ਹੈ ਲੜਕੀ ਦੀ ਡੈਥ ਹੋਈ ਹੈ ਹਾਂਜੀ ਕੀ ਲੱਗਦਾ ਪਹਿਲਾਂ ਬਿਲਕੁਲ ਲੜਾਈ ਝਗੜਾ ਰਹਿੰਦਾ ਸੀਗਾ ਕਿ ਨਹੀਂ ਸਰ ਉਹਦੀ ਜਿਹੜੀ ਸੱਸ ਤੇ ਨਨਾਨੀ ਸੀ ਉਹ ਨੁਕਤਾਚੀਨੀ ਕਰਦੀਆਂ ਸੀ ਖਾਸ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ ਨੁਕਤਾਚੀਨੀ ਕਰਦੀਆਂ ਸੀ ਉਹਨੂੰ ਮਤਲਬ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਦੋ ਮਹੀਨੇ ਹੋ ਗਏ ਜੀ ਅੱਛਾ 24 ਜਨਵਰੀ ਨੂੰ ਉਹਦੀ ਕਦੀ ਕੋਈ ਮੰਗ ਵੀ ਕੀਤੀ ਸੀ ਉਹਨਾਂ ਨੇ ਨਹੀਂ ਸਰ ਇਹੋ ਜੀ ਕੋਈ ਮੰਗ ਨਹੀਂ ਅੱਛਾ ਜੀ ਹਾਂਜੀ ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ ਇਨਸਾਫ ਤੇ ਉਹ ਵੀ ਸਾਡੀ ਬੱਚੀ ਵੇਖੋ ਇਹਨੂੰ ਇਨਸਾਫ ਤੇ ਮਿਲਣਾ ਹੀ ਚਾਹੀਦਾ ਹੈ ਨਾ ਬੱਚੀ ਦਾ ਕਿ ਜਿਹਦਾ ਇੱਕ ਪਿਤਾ ਵੀ ਨਹੀਂ ਸਿਰ ਤੇ ਹੈਗਾ ਤੇ ਉਹਨੂੰ ਮਤਲਬ ਅਸੀਂ ਹੁਣ ਇਦਾਂ ਹੀ ਥੋੜਾ ਚੋਕ ਕੇ ਲੈ ਜਾ ਹਾਂਜੀ ਵੀਰ ਜੀ ਕੀ ਨਾਮ ਹੈ ਕਿਹੜਾ ਪਿੰਡ ਹੈ ਕੀ ਮਾਮਲਾ ਬਰਨਗੁਰਨਾਮ ਸਿੰਘ ਹੈ ਪਿੰਡ ਮੇਰਾ ਚੱਕ ਵਾਲਾ ਜੀ ਮੈਂ ਤਾਂ ਰਾਤੀ ਪਤਾ ਲੱਗਾ ਜੀ ਜਦੋਂ ਪਰ ਬੜੀ ਦੁਖਦਈ ਇੱਕ ਘਟਨਾ ਹੋਈ ਆ ਦੋ ਮਹੀਨੇ ਪਹਿਲੇ ਬੇਟੀ ਦੇ ਵਿਆਹ ਕੀਤੇ ਨੂੰ ਫਾਦਰ ਸਾਹਿਬ ਸਿਰ ਤੇ ਨਹੀਂ ਗਾ ਇੱਕ ਮਾਤਾ ਤੇ ਕਹਿਆ ਵੀਰਿਆ ਦੇਸਾ ਬਦੇਸਾ ਕਮਾਈ ਕਰਨ ਗਿਆ ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ ਜਾਂਦੇ ਵੀ ਮਾਤ ਗੋਮ ਹੋ ਗਈ ਆ ਪਰ ਜਦੋਂ ਸਾਰੇ ਨਗਰ ਦੇ ਸਾਰੇ ਬੰਦੇ ਉੱਥੇ ਗਏ ਪਹੁੰਚੇ ਆਂ ਵੇਖਿਆ ਕਿ ਜਿਤਨਾ ਆਂਦੇ ਵੀ ਇੱਥੇ ਇਨਾ ਫਾ ਲੇ ਲਿਆ ਫਾ ਲੇ ਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ ਕਾਰਨ ਕਿ ਜਿਤਨਾ ਜੇ ਜਗ੍ਹਾ ਤੇ ਬੈਠਦੇ ਵਖਿਆ ਪਏ ਇੱਥੋਂ ਬਾਹਲਾ ਉਹ ਚਾਈ ਵੀ ਇੰਨੀ ਜਿਆਦੀ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ 6 ਫੁੱਟ 2 ਇੰਚ ਸਾਡਾ ਹੱਥ ਨਹੀਂ ਪਹੁੰਚਣਾ ਉੱਥੇ ਔਰ ਉਹਦੇ ਉੱਥੇ ਵਾਲ ਵੀ ਜਿਹੜੇ ਅਕ ਲਿਪ ਟੁੱਟੇ ਆ ਕੁੜੀ ਦੇ ਵਾਲ ਵੀ ਖੁੱਸੇ ਪਏ ਜਾਂਦੇ ਮਤਲਬ ਇਹਨਾਂ ਇਹਦੇ ਤਸੱਦ ਦੇ ਨਾਲ ਉਹਦੇ ਬੇਕ ਰਹਿਮੀ ਨਾਲ ਉਹਨਾਂ ਦਾ ਬਕਾਤਰ ਹੋਇਆ ਆ ਤਰ ਕੀਤਾ ਆ ਤੇ ਦੂਸਰੀ ਗੱਲ ਪੁਲਸ ਦੀ ਇਹ ਢਲਗ ਜਾਰੀ ਜੋ ਮੰਦਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ ਦੋਸ਼ੀ ਕਹਿੰਦਾ ਮੈਂ ਕੀਤਾ ਕਿ ਮੈਂ ਕਤਲ ਕੀਤਾ ਆ ਮੈਨੂੰ ਫੜੋ ਤੇ ਪੁਆਚ ਸਚੂ ਸਾਹਿਬ ਜੇ ਵੀ ਹੁੰਦਾ ਵੀ ਨਹੀਂ ਇਹ ਇਹ ਤੁਹਾਨੂੰ ਜੀ ਕਰ ਨਹੀਂ ਦੱਸੋ ਕੀ ਲੱਗਦਾ ਤੁਹਾਨੂੰ ਕੋਈ ਮਰਡਰ ਹੋਇਆ ਵਾ ਭਾਜੀ ਉਹ ਸਾਰੇ ਆਮ ਦਿਸਣ ਰਿਹਾ ਉਹਦੇ ਗੱਲ ਚ ਜਦੋਂ ਆ ਵੇਖੋ ਅੰਦਰ ਪੋਸਟਮਾਰਟ ਲਾਸ ਪਈ ਆ ਤੇ ਜਾ ਕੇ ਵੇਖੋ ਨਿਸ਼ਾਨ ਆਇਆ ਪੂਰਾ ਰੱਸੀ ਦਾ ਤੁਸੀਂ ਕੀ ਮੰਗ ਕਰਦੇ ਸਾਡੀ ਮੰਗ ਇਹ ਹੋ ਕੇ ਜਿੰਨਾ ਚੰਨ ਸਾਨੂੰ ਸਾਫ਼ ਨਹੀਂ ਮਿਲਦਾ ਸਾਨੂੰ ਇਹ ਬੱਚੇ ਨੂੰ ਇਨਸਾਫ਼ ਨਹੀਂ ਆਪਣੀ ਭੈਣ ਦਾ ਮਿਲਦਾ ਉਹਨਾਂ ਜਿਹੜਾ ਅਸੀਂ ਅਸੇ ਚੌਂਚ ਜੇ ਨਾ ਢਿਲਕ ਜਾਰੀ ਪੁਲਿਸ ਨੇ ਵਰਤੀ ਗ੍ਰਿਫਤਾਰੀਆਂ ਨਾ ਪਾਈਆਂ ਬੰਦਿਆਂ ਦੀਆਂ ਤੇ ਅਸੀਂ ਹੁਣੇ ਚੌਂਚ ਚ ਰੱਖ ਕੇ ਧੰਨਾ ਲਾਵਾਂਗੇ ਉਹਨਾਂ ਜਿਹੜੇ ਡੈੱਡ ਬਾਡੀ ਨਹੀਂ ਚੁੱਕਾਂਗੇ ਜਿੰਨਾ ਦਾ ਸਾਨੂੰ ਸਾਫ ਦੀ ਮੰਗ ਨਾ ਸਾਰੀ ਪੂਰੀ ਹੋਈ ਦੋਸ਼ੀ ਆਏ ਤੇ ਘਰ ਬੈਠਿਆ ਤੇ ਇੱਕ ਗ੍ਰਿਫਤਾਰੀ ਵੀ ਨਹੀਂ ਪਾਈ ਐ ਐਸਐਚਓ ਸਾਹਿਬ ਨੇ ਅਸੀਂ ਸਾਹਮਣੇ ਕਹਿੰਦੇ ਰਿਹਾ ਵੀ ਦੋਸ਼ੀ ਮੰਨਦਾ ਡੈਨ ਨੂੰ ਲਾਗੇ ਬਾਹਰੋਂ ਫਾਇਰਾ ਜੋਸ਼ ਹੋ ਰਿਹਾ ਹੋਊਗਾ ਉਹ ਹੋ ਜਾਊਗਾ ਪਰ ਆਸ ਨਹੀਂ ਉਹਨਾਂ ਆਏ ਫਿਰਤਾ ਹੀ ਨਹੀਂ ਬੀਤੀ ਚੌਕੀ ਦੇ ਕੋਲ ਕਾਰਿਆ 5 ਮਿੰਟ ਦਾ ਰਸਦਾ ਚੌਕੀ ਤੋ ਜਾੰਦਾ ਤੇ 3 ਮਿੰਟ ਦਾ ਸ ਇਹ ਜਿਹੜਾ ਵਾ ਫਾ ਦਿੱਤਾ ਗਿਆ ਜਿਹੜਾ ਕੱਲ ਇੱਕ ਮੈਸੇਜ ਆਏਗਾ ਸੀ ਜੌਨ ਹਸਪੀਟਲ ਤੋਂ ਤੇ ਲੜਕੀ ਆ ਆਪਣੇ ਅਮਨਦੀਪ ਕੌਰ ਜਿਸ ਨੇ ਫਾਲ ਵਾਲਿਆ ਦੇ ਜੇਰੇ ਲਾਜ ਹਸਪੀਟਲ ਦੇ ਚ ਜਦੋਂ ਜਦੋਂ ਅਸੀਂ ਸੇ ਮੌਕੇ ਤੇ ਆਏ ਆ ਤੇ ਬਰੌਡ ਡਾਡ ਹੋ ਚੁੱਕੀ ਸੀ ਹਾਂਜੀ ਉਸ ਤੋਂ ਬਾਅਦ ਜਿਹੜੀ ਆ ਉੱਥੇ ਉਹਦੀ ਮਾਤਾ ਦੇ ਬਿਆਨ ਤੇ ਕੇਸ ਰਜਿਸਟਰ ਕਰ ਦਿੱਤਾ ਗਿਆ ਲੜਕੇ ਮਨਮੋਨਦੀਪ ਸਿੰਘ ਉਦੀ ਪਿਆਣ ਸੰਦੀਪ ਕੌਰ ਤੇ ਸੱਸ ਹੈ ਗਿਆ ਕਸ਼ਮੀਰ ਕੌਰ ਕੀ ਤਾਰੀਖ ਸਰ ਕੇ ਦੀ ਪਈ ਹੈ ਜੀ ਲੜਕੇ ਦੀ ਨਹੀਂ ਅਜੇ ਗੱਤਰ ਹੀ ਨਹੀਂ ਪਈ ਅੱਜ ਪੋਸਟ ਨੂੰ ਕਰਾਉਣ ਲੱਗੇ ਆ ਬਾਅਦ ਪੋਸਟ ਮਾਰਨਾ ਪਰਿਵਾਰਕ ਮੰਡਲ ਦਾ ਕੀ ਕਹਿਣਾ ਜੀ ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਵੀ ਉਹਨਾਂ ਦੇ ਘਰ ਘਰ ਲੋਕੇਸ਼ਨ ਲੰਦਾ ਸੀਗਾ ਘਰੇ ਲੋਕੇਸ਼ਨ ਤੋਂ ਤਾਂ ਆਣ ਕੇ ਉਹਨੇ ਯਾਨੀ ਕਿ ਇਹ ਜਿਹੜਾ ਖੌਫ ਲੱਭ ਜਿਹੜਾ ਆਪਣਾ ਕੰਮ ਚੁੱਕਿਆ ਜਿੰਦਾ ਦੀ ਮਦਦ ਜਿਹੜਾ ਲੜਕਾ ਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਆ ਕਿ ਉਸ ਵੱਲੋਂ ਜਿਹੜੀ ਇਹ ਕੰਮ ਘਟ ਘਟ ਨਾ ਨੀ ਇਹ ਜੋ ਰੈਸਟ ਨਹੀਂ ਕੀਤਾ ਜੀ ਆਪਾਂ ਰੈਸਟ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀ ਪਰਿਵਾਰ ਦਾ ਕਹਿਣਾ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਹਨੇ ਇਹ ਚੀਜ਼ ਮੰਨੀ ਨਹੀਂ ਨਹੀਂ ਇਹ ਜੇ ਨਹੀਂ ਆਪਾਂ ਜਿੰਦਾਂ ਕਰ ਰੈਸਟ ਨਹੀਂ ਕਰਦੇ ਉਦੋਂ ਤੱਕ ਆਪਾਂ ਕੁਝ ਨਹੀਂ ਕਰ ਸਕਦੇ ਰੈਸਟ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਜੀਓ ਕੀ ਇਹਨਾਂ ਦਾ ਕਰਾਂ